ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਆਪਣੇ ਆਪ ਦੇ ਪਿੰਡ ਮੁੱਦਕੀ ਤੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚੋਂ ਤੁਹਾਨੂੰ ਵੀਡੀਓ ਸ਼ੂਟ ਕਰਕੇ ਵਿਖਾਉਣ ਲੱਗੇ ਆ ਸੱਜਣੋ। ਆਹ ਝੋਟੀ ਸੂਈ ਸਵਾਈ ਤਾਜੀ ਬਿਲਕੁਲ, ਮਗਰ ਕੱਟੀ, ਕਿੰਨਾ ਟਾਈਮ ਸੂਈ ਨੂੰ ਹੋ ਗਿਆ ਲੇਖਾ ਜੋਖਾ ਪੁੱਛ ਲਾਂਗੇ ਸੱਜਣੋ। ਇਹ ਆਪ ਪਵਨ ਬੁੱਲ ਮੇਰੇ ਪਿੰਡ ਮੁੱਦਕੀ ਵਾਲੇ ਗੁਰਭੇਜ ਵੀਰ ਦੇ ਕੋਲੇ ਰਿਹਾ ਤੇ ਉਹਦੀ ਧੀ ਆ, ਤੇ ਉਹ ਆ ਗਈ ਕੱਟੀ ਮਗਰ ਸਮੁੰਦਰ ਦੀ। ਦੋ ਜਾਨਵਰ ਨੀਲੀ ਰਾਵੀ ਦੇ ਆ ਸੱਜਣੋ। ਕਿੰਨਾ ਦੁੱਧ ਵਾਦਾ, ਕਿਹੜਾ ਸੂਆ, ਹਿਸਾਬ ਕਿਤਾਬ ਪੁੱਛ ਲਾਂਗੇ। ਤੇ ਇੱਕ ਆ ਗਈ ਉੱਚੇ ਬੱਚੇ ਦੇ ਵਿੱਚ ਤੋਕੜ ਝੋਟੀ, ਸੌਰੀ ਬੱਚਾ ਨਹੀਂ ਹੈਗਾ, ਕਰਿਓ ਮਾਫ। ਕਿੰਨਾ ਟਾਈਮ ਸੂਈ ਨੂੰ ਹੋਇਆ, ਕੀ ਹਿਸਾਬ ਕਿਤਾਬ ਇਹਦਾ, ਲੇਖਾ ਜੋਖਾ ਵੀ ਮਾਲਕਾਂ ਤੋਂ ਹੀ ਕਨਫਰਮ ਕਰਕੇ ਤੁਹਾਨੂੰ ਦੱਸਾਂਗੇ। ਜਿਹੜੀ ਪਸੰਦ ਆ ਜਾਂਦੀ ਆ ਤਸੱਲੀ ਕਰਨਾ ਹੱਕ ਆ। ਹਰ ਵੀਡੀਓ 'ਚ ਰਿਕਵੈਸਟ ਬੇਨਤੀ ਆ ਸੱਜਣੋ, ਫਿਰ ਪਛਤਾਵਾ ਕਿਸੇ ਕੰਮ ਨਹੀਂ, ਕਿਉਂਕਿ ਬਹੁਤ ਫੋਨ ਕਾਲਾਂ ਆਉਂਦੀਆਂ, ਯਾਰ ਉਹਨੇ ਐਂ ਕੀਤਾ ਤੇ ਫਲਾਣੇ ਬੰਦੇ ਨੇ ਐਂ ਕੀਤਾ। ਪਹਿਲਾਂ ਹੀ ਮੇਰੇ ਵੀਰ ਸਾਰੇ ਇਹ ਰਿਕਵੈਸਟ ਬੇਨਤੀ ਆਪਦੀ ਤਸੱਲੀ ਨਾਲ ਖਰੀਦਿਆ ਕਰੋ। ਬਾਅਦ ਦੇ ਵਿੱਚ ਆਪਣੇ ਸਿਆਣਿਆਂ ਦੀ ਕਹਾਵਤ ਆ ਵੀ ਜੇ ਸੱਪ ਲੰਘ ਗਿਆ ਤਾਂ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ ਉਦੋਂ ਬਾਅਦ, ਕਿਉਂਕਿ ਇਹ ਜਾਨਵਰ ਆ ਸੱਜਣੋ, ਸਾਹ ਵਾਲੀਆਂ ਚੀਜ਼ਾਂ, ਤੇ ਫਿਰ ਦੁੱਧ ਪੁੱਤ ਸਿਆਣਿਆਂ ਨੇ ਕਿਹਾ ਕਰਮਾਂ ਦਾ ਸੱਜਣੋ। ਇਹ ਮੰਨ ਕੇ ਚੱਲੋ ਵੀ ਕਿਹੜੇ ਪਸ਼ੂ ਨੇ ਆਪਣੀ ਤਕਦੀਰ ਤੇ ਕਿਹੋ ਜਿਹਾ ਦੁੱਧ ਦੇਣਾ, ਉਹ ਆਪਣੇ ਤੇ ਡਿਪੈਂਡ ਹੋ ਜਾਂਦਾ, ਕਿਉਂਕਿ ਸਾਰਾ ਕੁਝ ਹੀ ਬਦਲ ਜਾਂਦਾ ਜਦੋਂ ਕਿੱਲਾ ਬਦਲ ਜਾਂਦਾ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ ਸੱਜਣੋ ਇੰਨਾ ਪਿਆਰ ਸਤਿਕਾਰ ਦੇ ਲਈ। ਆਜੋ ਲਈਏ ਜਾਣਕਾਰੀ ਭਾਊ ਗਿੰਦੇ ਮੁੱਦਕੀ ਵਾਲੇ ਤੋਂ। ਭਾਊ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਵੀਰ। ਵਧੀਆ, ਤੂੰ ਸੁਣਾ? ਚੜ੍ਹਦੀ ਕਲਾ ਕੇ।
ਸ਼ੁਕਰ ਰੱਬ ਚੜ੍ਹਦੀ ਕਲਾ ਹੀ ਰੱਖੇ ਪੀਰ ਪਾਤਸ਼ਾਹ, ਹਨਾ, ਮੇਰਾ ਰੱਖੇ ਦਾਤਾ।
ਹੂੰ ਹਾਂ, ਬਾਬੇ ਸ਼ਹੀਦ ਮਿਹਰ ਹੀ ਰੱਖਦੇ ਆ ਜਦੋਂ ਜੁੜੇ ਰਹੀਏ ਗੁਰੂ ਨਾਲ।
ਹਾਂ, ਤੇ ਅੱਜ ਇੰਦਰ ਦੇਵਤਾ ਵੀ ਮਿਹਰਬਾਨ ਆ,
ਹਾਂ, ਇੱਥੇ ਆਪਣੇ ਤਾਂ ਮੀਂਹ ਵਾਧੂ ਪੈ ਗਏ ਆ।
ਖਵਾਜਾ ਮਹਾਰਾਜਾ ਹਨਾ ਮਿਹਰਬਾਨ ਆ, ਬਾਰਿਸ਼ ਹੋ ਰਹੀ ਆ ਬਿਲਕੁਲ।
ਹਾਂ, ਇਹ ਸੱਚੇ ਪਾਤਸ਼ਾਹ ਦੇ ਸਿਰ ਤੇ ਹੀ ਆ।
ਤੇ ਆਪਣਾ ਐਡਰੈਸ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ, ਤੇ ਕੈਂਸਟਲ ਪੈਲਸ ਆ, ਉਹਦੀ ਬੈਕ ਸਾਈਡ ਆਪਣੀ ਕੋਠੀ ਆ।
ਠੀਕ ਆ, ਬੈਕ ਸਾਈਡ।
ਹਾਂ, ਤਲਵੰਡੀ ਰੋਡ ਤੇ,
ਅਜੇ ਸਰੀਰ ਸਰੂਰ ਨਹੀਂ ਬਣਿਆ ਹਨਾ ਮੇਰੇ ਭਰਾ ਦਾ, ਕਿਉਂ
ਤਲਵੰਡੀ ਰੋਡ ਤੇ। ਨਹੀਂ, ਉਹ ਮੈਂ ਆਇਆ ਸੀ ਅੱਗੋਂ ਮੂੰਹ ਮੈਂ ਮੋੜ ਕੇ ਤੇ
ਮੂੰਹੇ ਮੋੜ ਕੇ ਆਇਆ, ਨਹੀਂ ਗੱਲ ਬਣੀ ਨਹੀਂ ਅਜੇ।
ਬਾਜੂ ਕੋਈ ਬਣਾ ਲੈਨੇ ਆ।
ਹਾਂ, ਚਾਹ ਚੂ ਨਹੀਂ ਪੀਤੀ ਮੇਰੇ ਭਰਾ ਨੇ ਹਜੇ, ਥੋੜਾ ਜਿਹਾ ਹੈਗਾ ਡਿਸਪਲੈਂਡ ਹੀ ਆ, ਆਵਾਜ਼ ਹੀ ਨਿਕਲਦੀ ਨਹੀਂ ਹਨਾ, ਭੰਡਾਂ ਵਾਲੀ ਗੱਲ ਹੀ ਆ ਇਹ ਤਾਂ।
ਹਾਂ ਹਾਂ, ਆਵਾਜ਼ ਝੋਨਾ ਦੋ ਮਹੀਨੇ ਆਵਾਜ਼ ਤਾਂ ਨਿਕਲਣੋਂ ਢਾ ਦਿੰਦਾ।
ਅੱਛਾ, ਝੋਨਾ ਢਾ ਦਿੰਦਾ, ਕਹਿੰਦਾ ਆਵਾਜ਼ ਨਿਕਲਣਾ।
ਅਜੇ ਝੋਨਾ ਲਾ ਕੇ ਹਟੇ ਹੁਣ ਫੇਰ।
ਠੀਕ ਆ। ਤੇ ਹਜੇ ਤਾਂ ਉਹ ਗੱਲ ਨਹੀਂ ਹੈ, ਤਾਂ ਪਾਣੀ ਵਾਧੂ, ਰੱਬ ਮੀਂਹ ਪਾਈ ਜਾਂਦਾ।
ਪਾਣੀ ਦਾ ਪਾਣੀ ਦੀ ਸਾਡੇ ਨਹੀਂ ਤੋਟ, ਪਾਣੀ ਤਾਂ ਵਾਧੂ, ਨਹਿਰ ਦਾ ਹੀ ਵਾਧੂ ਸਾਡੇ ਰਹਿੰਦਾ। ਤੇ ਮੀਂਹ ਐਤਕੀ ਦਾ ਮੀਂਹ ਬਹੁਤ ਪਈ ਜਾਂਦੇ।
ਠੀਕ ਆ, ਰੱਬ ਦੀ ਮਿਹਰ ਆ। ਹੈਂ, ਤੇ ਨੰਬਰ
ਹਾਂ, ਨੰਬਰ ਚੁਰਾਨਵੇਂ ਛੇ ਤੇਤੀ ਬਿਆਲੀ ਛੇ ਤੇਤੀ।
ਚੁਰਾਨਵੇਂ ਛੇ ਤੇਤੀ ਤੇ ਬਿਆਲੀ ਛੇ ਤੇਤੀ।
ਹਾਂ, ਬਿਆਲੀ ਛੇ।
ਤੇ ਆਹ ਝੋਟੀ ਦਾ ਕੀ ਲੇਖਾ ਜੋਖਾ?
ਇਹ ਝੋਟੀ ਸੂਈ ਨੂੰ ਇਹਨੂੰ ਹੋ ਚੱਲੇ ਆ ਪੱਚੀ ਤੋਂ ਵੀਹ ਪੱਚੀ ਦਿਨ।
ਠੀਕ ਆ,
ਹਾਂ, ਤੇ ਕੱਟੀ ਉਂਝ ਜਰਮਾਨੀ ਆ ਪੂਰੀ ਪਹਿਲਾਂ ਤੋਂ।
ਠੀਕ ਆ।
ਤੇ ਦੁੱਧ ਇਹਦੇ ਹਲੇ ਹੈਗਾ ਬਾਰਾਂ ਤੋਂ ਬਾਅਦ ਹੋਊਗਾ, ਬਾਹਰ ਹੋਊਗਾ ਵੀ ਬਾਰਾਂ ਹੀ ਮੰਨ ਕੇ ਲਵੇ ਕੋਈ ਤੇਰਾਂ।
ਜਿਹੜਾ ਭੈਣ ਭਰਾ ਸੌਦਾ ਕਰਦਾ, ਬਾਰਾਂ ਕਿਲੋ ਦੁੱਧ ਚਵਾ ਕੇ ਦੇਵਾਂਗੇ, ਭਾਵੇਂ ਚਾਰ ਡੰਗ ਚਵਾਈਆਂ ਕਰੀ ਜਾਵੇ, ਜਦੋਂ ਅਗਲੇ ਦੇ ਮਨ ਨੂੰ ਸਕੂਨ ਆ ਜੇ।
ਚੋ ਕੇ ਚੋ ਕੇ, ਹਾਂ, ਚੋ ਕੇ ਦਵਾਂ ਭਲਾ ਦੋ ਚੋਲੇ ਤਿੰਨ ਚੋਲੇ ਚਵਾਵਾਂਗੇ ਸੌਦਾ ਕਰਕੇ। ਜੇ ਦੁੱਧ ਘੱਟ ਹੋਇਆ ਛੱਡ ਸਕਦਾ, ਤੇ ਜੇ ਉਵੇਂ ਆਖੇ ਪਿੱਛੋਂ ਬਜਕਾਟਾ ਕਰੇ ਆ ਉਹ ਫਿਰ ਨਹੀਂ।
ਹਾਂ ਹਾਂ, ਨਹੀਂ ਸਿਆਣੀ ਗੱਲ।
ਦੁੱਧ ਹੋਵੇ, ਥਣਾਂ 'ਚ ਫਾਲਟ ਹੋਵੇ ਤਾਂ ਆਪਾਂ ਵੀ ਛੱਡ ਸਕਦੇ ਹਾਂ।
ਸਾਈ ਮੋੜਾਂਗੇ, ਚਵਾਵਾਂਗੇ ਸਾਈ ਲੈ ਕੇ, ਸੌਦਾ ਕਰਕੇ।
ਸਾਈ ਮੋੜਾਂਗੇ। ਹਾਂ, ਸਾਈ ਲੈ, ਹਾਂ,
ਦੁੱਧ ਮਿਣ ਲੈ, ਭਾਵੇਂ ਭਾਂਡਾ ਆਪਦੇ ਘਰੋਂ ਲੈ ਆਵੇ।
ਲੀਟਰ ਲਈ ਜਾਵੇ ਤੇ ਬਾਰਾਂ ਲੀਟਰ ਮਿੰਦੇ ਮਿੰਦਿਆਂਗੇ, ਜੇ ਨਾ ਦੇਵੇ ਤੇ ਨਾਲ ਜਾਵੇ, ਸਾਈ ਵਾਪਸ ਕਰ ਦਿਆਂਗੇ।
ਠੀਕ ਆ। ਮਗਰ ਕੱਟੀ, ਸੂਆ ਪਹਿਲਾ।
ਮਗਰ ਕੱਟੀ ਆ, ਪਹਿਲਾ ਸੂਆ, ਦੁੱਧ ਤਾਂ ਹਜੇ ਵਧਣ ਵਧਣਾ ਇਹਨੇ, ਹੁਣ ਚਾਲੂ ਹੋਈ ਦੁੱਧ ਤੇ।
ਠੀਕ ਆ,
ਹਾਂ, ਪਹਿਲਾਂ ਤਾਂ ਘੱਟ ਹੀ ਸੀ ਦੁੱਧ।
ਓਕੇ। ਤੋਰ ਕਰਾ ਦਈਏ ਚੈੱਕ ਇਹਦੀ?
ਕਰਾ ਦਿੰਦੇ ਕੋਈ ਨਹੀਂ।
ਲਓ ਵੀ ਸੱਜਣੋ, ਤੋਰ ਚੈੱਕ ਕਰ ਲਓ ਝੋਟੀ ਦੀ। ਸੋਹਣਾ ਕੱਦ ਕਾਠ,
ਕੱਟੀ ਸਮੁੰਦਰ ਸਾਂਭੀ ਆ।
ਸਮੁੰਦਰ ਸਾਹਨ ਦੀ ਕੱਟੀ ਆ ਸੱਜਣੋ, ਆਪ ਪਵਨ ਦੀ ਆ।
ਚਲੋ ਬਾਹਰ ਬਾਹਰ
ਉਧਰ ਨੂੰ ਤੁਰ ਪਾ ਪੁੱਤ, ਮੱਝਾਂ ਨੂੰ ਜਾਊਗੀ। ਵੇਖੋ ਸੱਜਣੋ, ਝੋਟੀ ਦਾ ਪਿੱਠ ਪੁੜਾ, ਲੇਵਾ ਭਾਂਡਾ ਐਨ ਓਕੇ ਰਿਪੋਰਟ ਆ।
ਸੀਲ ਬਹੁਤ ਆ, ਚੋਣ ਵੀ ਮੋਟਾ।
ਠੀਕ ਆ। ਚੋਣ ਵੀ ਵੀਰ ਕਹਿੰਦਾ ਮੋਟਾ, ਪੋਲੀ ਚਵਾਈ ਦੇ ਵਿੱਚ, ਤੇ ਪਿੱਠ ਪੁੜਾ ਬਹੁਤ ਹੀ ਸੋਹਣਾ। ਮਗਰ ਆ ਗਈ ਸੱਜਣੋ ਕੱਟੀ ਇਹਦੇ। ਵੇਖੋ ਲੇਵਾ ਭਾਂਡਾ, ਸਫਾਈਆਂ ਚੰਗੀਆਂ ਲੱਗੀਆਂ। ਪਹਿਲਣ ਕੱਟੀ ਆ ਸੱਜਣੋ ਹਜੇ, ਤੇ ਆਉਂਦੇ ਸੂਏ ਨੂੰ ਚੰਗੀ ਮੈਂ।
ਦੁੱਧ ਤੇਰਾਂ ਚੌਦਾਂ ਵੀ ਹੁਣ ਵੀ ਘਰ ਆਊਗੀ, ਚੌਦਾਂ ਕੁ ਕਿਲੋ ਦੁੱਧ
ਇੰਨਾ ਦੁੱਧ ਕਿਹੜਾ ਥੋੜਾ ਯਾਰ, ਗਾਂ ਅਗਲੇ ਨੇ ਜਵਾਕ ਡਬੋਣੇ ਆ।
ਵੀ ਬਾਰਾਂ ਤੇ ਹੁਣ ਟਿਕੀ ਹੋਈ ਆ ਵੀ ਜਿਵੇਂ।
ਹਾਂ, ਆ ਸੱਜਣੋ ਇਹਦੇ ਕੋਲੇ ਆ ਗਈ ਕੱਟੀ। ਤੇ ਭਾਊ ਜੀ ਇਹਦਾ ਰੇਟ
ਰੇਟ ਮੰਗਣ ਨੂੰ ਤਾਂ ਆਪਾਂ ਡੇਢ ਲੱਖ ਰੁਪਈਆ ਮੰਗਦੇ ਆ, ਇੱਕ ਇੱਕ ਚਾਲੀ ਦੀ ਦੇ ਦਿਆਂਗੇ, ਇੱਕ ਦੀ ਚਾਲੀ ਹਜ਼ਾਰ ਦੀ ਦੇ ਦਿਆਂਗੇ।
ਮੰਗ ਲਾ ਭਾਵੇਂ ਢਾਈ, ਸਾਨੂੰ ਕਿਹੜਾ, ਅਸੀਂ ਕਿਹੜਾ ਜੇਬ ਚੋਂ ਦੇਣੇ ਯਾਰ। ਇੱਕ ਲੱਖ ਇੱਕ ਲੱਖ ਤੇ ਚਾਲੀ ਹਜ਼ਾਰ ਚੋਂ ਪਿਆਰ ਮੁਹੱਬਤ ਹੋ ਜਾਊਗਾ ਸੱਜਣੋ। ਜਿਹੜਾ ਭੈਣ ਭਰਾ ਲੈਣੀ ਚਾਹਿਆ ਤੇ ਨੰਬਰ ਭਾਊ ਦਾ ਸਕਰੀਨ ਤੇ ਵੀ ਚੱਲੀ ਜਾਂਦਾ, ਸੰਪਰਕ ਕਰ ਲਿਓ। ਝੋਟੀ ਚੰਗੀ ਆ, ਦੋ ਜਾਨਵਰ ਆ, ਪੂਰੇ ਚੰਗੇ ਆ, ਰਿਕਾਰਡ ਸਮੇਤ ਆ।
ਘਰੇ ਚੋਣ ਵਾਲੀ ਆ, ਜਿੰਨੇ ਹੁਣ ਇੱਕ ਰੱਖਣੀ ਨਾਲ ਕੱਟੀ ਵੀ ਤਿਆਰ ਹੋ ਜਾਣੀ ਆ, ਦੁੱਧ ਵੀ ਵਧੀਆ, ਦੋ ਬਣ ਜਾਣੀਆਂ।
ਉਹ ਹਾਂ, ਇੱਕ ਨਹੀਂ ਦੋ ਦੇਊਗਾ, ਅੱਜ ਮੀਂਹ ਪੈਂਦਾ ਨਾ।
ਹਾਂ, ਕਿਉਂ ਕੱਟੀ ਵੀ ਪੂਰੇ ਟੌਪ ਦੀ ਆ।
ਉਹ ਦੋ ਲੱਖ ਚ ਦੋਵੇਂ ਫ੍ਰੀ ਦੇ ਦਾਂਗੇ ਇੱਕ ਨਾਲ।
ਆਹ ਵੀ
ਇਹ ਦੋ ਲੱਖ ਚ ਇੱਕ
ਦੋ ਲੱਖ ਰੁਪਈਏ ਚ ਦੋ ਸੌ ਕਿਲੋਮੀਟਰ ਤੱਕ ਪਹੁੰਚ ਵੀ ਫ੍ਰੀ ਕਰ ਦਈਏ, ਆ ਵੀ ਦੇ ਦਿਆਂਗੇ।
ਕਰ ਦਿਆਂਗੇ, ਆ ਵੀ ਨਾਲ ਦੇ ਦਿਆਂਗੇ,
ਠੀਕ ਆ। ਇਹ ਇਹਦਾ ਕੀ ਹਿਸਾਬ ਆ?
ਪਹੁੰਚ ਵੀ ਕਰ ਦਿਆਂਗੇ ਸੌ ਕਿਲੋਮੀਟਰ ਤੇ। ਇਹ ਦੁੱਧ ਦੇ ਕਹਿੰਦੇ ਹਲੇ ਸਾਢੇ ਕੁ ਛੇ ਕਿਲੋ, ਛੇ ਸਾਢੇ ਛੇ ਕਿਲੋ ਇੱਥੇ ਲਿਆ, ਛੇ ਮੰਨ ਕੇ ਲੈ ਲਵੇ ਆਪਦਾ, ਦੋ ਟਾਈਮ ਚੋਲੇ ਕੋਈ ਇਹਨੂੰ ਥਾਪੀ ਤੇ, ਬੱਚਾ ਨਹੀਂ ਗਾ, ਥਾਪੀ ਤੇ ਮਿਲਦੀ।
ਚੱਲ ਛੇ ਕਿਲੋ ਦੁੱਧ ਵੀ ਬਹੁਤ ਆ। ਮਿਲਦੀ ਪਹਾੜੇ ਤੇ, ਬੱਚਾ ਨਹੀਂ ਹੈਗਾ, ਚੋਣ ਚਾਣ ਵਧੀਆ,
ਇਹ ਚੋਣ ਵਧੀਆ ਬਣੀ ਹੈਗੀ ਆ।
ਊਂ ਤਾਂ ਫੱਬਦੀ ਆਉਂਦੀ ਅੱਗੇ ਨਾਲੋਂ।
ਇਹ ਬਣੀ ਨੂੰ ਅੱਜ ਹੋ ਗਏ ਇਹਨੂੰ ਛੇ ਸੱਤ ਦਿਨ ਹੋ ਗਏ ਟੀਕਾ ਭਰਾਉਣ ਨੂੰ।
ਅੱਛਾ, ਓਕੇ।
ਹਾਂ, ਇਹ ਬਣ ਗਈ ਆ ਵੀ ਅੱਗੇ ਪਹਿਲਾਂ ਅਗਲੇ ਨੇ ਦੱਸਿਆ ਸੀ, ਕਹਿੰਦਾ ਸੀ ਬਣੀ ਐਵੇਂ ਝੂਠ ਹੀ ਲੋਕ ਮਾਰ ਦਿੰਦੇ ਆ, ਇਹ ਬਣੀ ਨੂੰ ਛੇ ਸੱਤ ਦਿਨ ਹੀ ਹੋਏ।
ਆਪ ਟੀਕਾ ਭਰਾਤਾ ਇਹਦੇ।
ਹਾਂ ਹਾਂ,
ਓਕੇ, ਚਲੋ ਗਾਂਹ ਦਾ ਤਕਦੀਰ ਆ।
ਗਾਂਹ ਅਗਲੇ ਦੀ ਕਿਸਮਤ।
ਚੋਣ ਚਾਣ ਨੰਬਰ ਇੱਕ।
ਇੱਕ ਵਨ।
ਇਹ ਕਿੰਨੇ ਦੀ ਦੇ ਦਈਏ?
ਇਹ ਮੁੱਲ ਜਿੰਨਾ ਮਰਜ਼ੀ ਅੜਤਾਲੀ ਹਜ਼ਾਰ ਆ ਦੇ, ਪੰਤਾਲੀ ਦੀ ਦੇਵਾਂਗੇ ਆਪਾਂ।
ਮੁੱਲ ਕਰਦੇ ਆ ਅਠਤਾਲੀ ਹਜ਼ਾਰ ਤੇ ਦੇ ਪੰਤਾਲੀ ਹਜ਼ਾਰ ਦੀ ਦੇਵਾਂਗੇ।
ਹਾਂ,
ਤੋਰ ਕਰਾ ਦੇ ਚੈੱਕ ਮਾੜੀ ਜਿਹੀ ਇਹਦੀ ਵੀ, ਇਹ ਵੀ ਵੇਚਣੀ ਆਪਾਂ।
ਤਾਂ ਤਾਂ ਇਹਨੂੰ ਭਲਾ ਜਿੱਥੇ ਮਰਜ਼ੀ ਭਜਾ ਦਈਏ।
ਅੱਛਾ, ਤੇਰਾ ਔਖਾ ਇਹ ਤਾਂ ਭੱਜ ਲੂਗੀ।
ਨਹੀਂ, ਮੈਨੂੰ ਕੋਈ ਪਰਵਾਹ।
ਅੱਛਾ, ਮਾਰਦਾ ਛਾਲਾਂ? ਨਹੀਂ ਠੀਕ ਹੈ ਫਿਰ। ਇਹ ਭਾਊ ਗੰਦਾ ਸੱਜਣੋ, ਪਿਆਰ ਆ, ਘਰ ਵਾਲੀ ਗੱਲ ਆ, ਤਾਂ ਹਾਸਾ।
ਆਪਾਂ ਧੋਖਾ ਕਰਕੇ ਪਸ਼ੂ ਨਹੀਂ ਦੇਣਾ, ਅਗਲਾ ਤਸੱਲੀ ਕਰਕੇ ਲਿਜਾਵੇ ਪੂਰੀ ਕਰੋ ਦੀ।
ਠੀਕ ਆ, ਹਾਸਾ ਮਜ਼ਾਕ ਕਰਨਾ ਚਾਹੀਦਾ ਕਿਉਂਕਿ ਆਪਦੇ ਭੈਣਾਂ ਭਰਾ ਵਾ।
ਜਿੰਨਾ ਦੁੱਧ ਆਪਾਂ ਜਿੰਨਾ ਦੁੱਧ ਦੱਸਾਂਗੇ ਉਨਾ ਹੀ ਹੋਊਗਾ, ਇਹ ਨਹੀਂ ਘੱਟ ਹੋਊਗਾ
ਹਾਂ, ਨਹੀਂ ਧੰਨਵਾਦ ਧੰਨਵਾਦ।
ਵੀ। ਉਹ
ਤੇ ਖੜੀ ਰਹਿਣ ਦੇ ਬਾਹਰ ਵਧੀਆ ਕਣੀਆਂ ਜੀਆਂ ਪੈਂਦੀਆਂ, ਲੈ ਲੈਂਦੇ ਆਨੰਦ ਵਿਚਾਰੀ ਨੂੰ ਝੱਟ।
ਚੱਲ ਲੈ ਲੈ ਅਗਲੇ ਦਿਨ ਤੋਂ ਪੱਠੇ ਪਾਏ ਹੁੰਦੇ ਆ, ਲੈ ਲੱਸੀ ਪੀ ਕੇ ਡੰਡ ਲਾ ਦੇ।
ਤੇ ਹੋਰ ਆ ਵੇਲਾ ਵੇਲਾਂ ਵੀ ਵਿੱਚ ਹੀ ਵੱਢੀ ਆਉਂਦਾ ਭਾਊ, ਇਹ ਮਾਝੇ ਵਾਲੇ ਭਾਊ ਹੈਂ।
ਉੱਥੇ ਬੜੇ ਓਏ ਨਹਿਰ ਤੇ ਵੇਖ ਕਿੰਨੇ
ਗੜੇ ਕਹਿੰਦਾ ਉੱਥੇ ਗੜੇ ਪੈ ਗਏ ਆ। ਉਹ ਜਾ ਭਰਾਵਾ।
ਨਹੀਂ, ਇਹ ਨਹਿਰ ਤੇ ਉੱਥੇ ਬੜੇ ਪੱਠੇ
ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਆ ਪਿੰਡ ਮੁੱਦਕੀ ਦੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ। ਲੇਖਾ ਜੋਖਾ ਪੁੱਛਤਾ ਤੁਹਾਨੂੰ, ਤੇ ਬਾਕੀ ਕਿਸੇ ਨੇ ਆ ਚਰੀ ਲੈ ਕੇ ਜਾਣੀ ਭਾਊ ਤੋਂ ਲੈ ਜਾ, ਜੋ ਮੱਕੀ ਆ ਸੌਰੀ।
ਉਹ ਬਈਆਂ ਨੇ ਪਾਏ।
ਤੇ ਧੰਨਵਾਦ ਆ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।